ਸਭ ਤੋਂ ਪਹਿਲਾਂ ਸਾਰਿਆਂ ਨੂੰ ਰਾਮ ਰਾਮ, ਆਦਾਬ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਆਪਣੇ ਇੱਕ ਸਬਸਕ੍ਰਾਈਬਰ ਦਾ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ, ਹਲਵਾਈ ਸਟਾਈਲ ਜਿਹੜੀ ਕਿ ਲੰਗਰਾਂ ਭੰਡਾਰਿਆਂ ਦੇ ਵਿੱਚ ਕੜੀ ਹੁੰਦੀ ਆ, ਠੀਕ ਹੈ ਜੀ, ਉਹਦੇ ਵਾਸਤੇ। ਤੇ ਅੱਜ ਤੁਹਾਨੂੰ ਆਪਾਂ ਬਿਲਕੁਲ ਹਲਵਾਈ ਸਟਾਈਲ ਪਿਆਜ਼ਾਂ ਤੇ, ਠੀਕ ਹੈ ਜੀ, ਪਰ ਇਹ ਕੜੀ ਦੇ ਵਿੱਚ ਆਪਾਂ ਪਕੌੜੇ ਨਹੀਂ ਪਾਵਾਂਗੇ ਅੱਜ, ਕਿਉਂਕਿ ਲੰਗਰਾਂ ਦੇ ਵਿੱਚ ਕਈ ਵਾਰ ਪਕੌੜੇ ਨਹੀਂ ਵੀ ਹੁੰਦੇ, ਠੀਕ ਹੈ ਜੀ, ਪਾਏ ਵੇ। ਸੋ ਜੇ ਤੁਸੀਂ ਪਕੌੜੇ ਪਾਉਣੇ ਹੋਏ ਤਾਂ ਤੁਸੀਂ ਪਕੌੜੇ ਬਣਾ ਕੇ ਪਾ ਸਕਦੇ ਹੋ, ਠੀਕ ਹੈ ਜੀ। ਮੈਂ ਦੋ ਤਿੰਨ ਰੈਸਪੀਆਂ ਕੜੀ ਦੀਆਂ ਪਾਈਆਂ ਹੋਈਆਂ ਆਪਣੇ ਚੈਨਲ ਤੇ ਬਣਾ ਕੇ ਪਕੌੜਿਆਂ ਵਾਲੀਆਂ, ਤੁਸੀਂ ਉਹ ਦੇਖ ਕੇ ਪਾ ਸਕਦੇ ਹੋ। ਪਰ ਅੱਜ ਬਣਾਵਾਂਗੇ ਜੀ ਆਪਾਂ ਸਿੰਪਲ ਕੜੀ, ਜਿਹੜੀ ਕਿ ਲੰਗਰਾਂ ਭੰਡਾਰਿਆਂ ਦੇ ਵਿੱਚ ਹੁੰਦੀ ਹੈ। ਉਹਨੂੰ ਬਣਾਉਣ ਵਾਸਤੇ ਦੋ ਮੈਂ ਪਿਆਜ਼ ਲਏ ਆ, ਠੀਕ ਹੈ ਜੀ, ਮੀਡੀਅਮ ਸਾਈਜ਼। ਇਹਨਾਂ ਨੂੰ ਆਪਾਂ ਕੱਟ ਕਰ ਲਵਾਂਗੇ, ਠੀਕ ਹੈ ਜੀ। ਆ ਲਓ ਇਸ ਤਰੀਕੇ ਨਾਲ। ਤੇ ਪਿਆਜ਼ ਆ ਜਿਹੜੇ ਥੋੜ੍ਹੇ ਜਿਹੇ ਆਪਾਂ ਨੇ ਮੋਟੇ ਕੱਟ ਕਰਨੇ ਆ, ਜ਼ਿਆਦਾ ਬਰੀਕ ਨਹੀਂ ਕਰਨੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਇਹਨੂੰ ਪਿਆਜ਼ਾਂ ਵਾਲੀ ਕੜੀ ਵੀ ਕਿਹਾ ਜਾਂਦਾ ਜੀ ਤੇ ਪਿਆਜ਼ ਆਲੂ ਵਾਲੀ ਵੀ। ਤੇ ਲਓ ਜੀ, ਦੋ ਕੱਟ ਲਾਂਗੇ ਆਪਾਂ ਪਿਆਜ਼ ਮੀਡੀਅਮ ਸਾਈਜ਼ ਦੇ। ਤੇ ਲਓ ਜੀ, ਥੋੜ੍ਹੀਆਂ ਜਿਹੀ ਆਪਾਂ ਹਰੀਆਂ ਮਿਰਚਾਂ ਕੱਟ ਲਾਂਗੇ ਮੋਟੀਆਂ ਮੋਟੀਆਂ, ਠੀਕ ਹੈ ਜੀ, ਇਸ ਤਰੀਕੇ ਨਾਲ। ਹਰੀ ਮਿਰਚ ਜਿਹੜੀ ਤੁਸੀਂ ਕੜੀ ਦੇ ਵਿੱਚ ਪਾਉਣੀ ਆ, ਜਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ, ਠੀਕ ਹੈ ਜੀ, ਉਸ ਹਿਸਾਬ ਕਿਤਾਬ ਨਾਲ ਜਿਹੜੀ ਆ ਤੁਸੀਂ ਪਾ ਲਿਓ ਹਰੀਆਂ ਮਿਰਚਾਂ। ਆ ਲਓ ਜੀ। ਤੇ ਤੁਸੀਂ ਇਹਨਾਂ ਨੂੰ ਕੁੰਡੀ 'ਚ ਵੀ ਕੁੱਟ ਸਕਦੇ ਹੋ, ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ, ਠੀਕ ਹੈ ਜੀ। ਪਰ ਮੈਂ ਇੱਦਾਂ ਮੋਟੀਆਂ ਮੋਟੀਆਂ ਪਾ ਲੂੰਗਾ, ਕਿਉਂਕਿ ਕਈ ਵਾਰ ਲੰਗਰਾਂ ਦੇ ਵਿੱਚ ਸਾਡੇ ਕੋਲ ਟਾਈਮ ਆ ਜਿਹੜਾ ਬਹੁਤ ਘੱਟ ਹੁੰਦਾ, ਇਸ ਕਰਕੇ ਸਮਾਨ ਹੈ ਜਿਹੜਾ ਕਈ ਵਾਰ, ਠੀਕ ਹੈ ਜੀ, ਜ਼ਿਆਦਾ ਮੋਟਾ ਮੋਟਾ ਕੱਟ ਕੇ ਪਾਉਣਾ ਪੈਂਦਾ ਏ। ਤੇ ਲਓ ਜੀ, ਇੱਕ ਆਪਾਂ ਟਮਾਟਰ ਕੱਟੂਗੇ। ਟਮਾਟਰ ਤੁਸੀਂ ਦੋ ਵੀ ਪਾ ਸਕਦੇ ਹੋ, ਪਰ ਕਿਉਂਕਿ ਮੈਂ ਜਿਹੜੀ ਅੱਜ ਕੜੀ ਬਣਾ ਰਿਹਾ ਜੀ ਬਿਲਕੁਲ ਕੱਲੀ ਇਮਲੀ 'ਚ ਬਣਾਉਂਗਾ, ਇਮਲੀ ਥੋੜ੍ਹੀ ਜਿਹੀ ਖੱਟੀ ਹੁੰਦੀ ਆ, ਇਸ ਕਰਕੇ ਜਿਹੜਾ ਮੈਂ, ਠੀਕ ਹੈ ਜੀ, ਇੱਕ ਟਮਾਟਰ ਵਰਤ ਰਿਹਾ, ਤੁਸੀਂ ਦੋ ਵੀ ਪਾ ਸਕਦੇ ਹੋ। ਤੇ ਲਓ ਜੀ, ਇਹਨੂੰ ਵੀ ਆਪਾਂ ਜਿਹੜਾ ਐਦਾਂ ਮੋਟਾ ਮੋਟਾ ਚੌਪ ਕਰ ਲੂੰਗੇ ਇਸ ਤਰੀਕੇ ਨਾਲ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਸਾਡਾ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਕੱਟ ਲਾਂਗੇ ਆਪਾਂ ਟਮਾਟਰ। ਤੇ ਲਓ ਜੀ, ਦੋ ਤੋਂ ਤਿੰਨ ਆਪਾਂ ਪਾਉਂਗੇ ਆਲੂ, ਠੀਕ ਹੈ ਜੀ, ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਕੇ। ਆਲੂਆਂ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਠੀਕ ਹੈ ਜੀ। ਐਦਾਂ ਦੇ ਜਿਹੜੇ ਆਪਾਂ ਨੇ ਆਲੂ ਉਹ ਕੱਟ ਕੱਟ ਕੇ ਪਾਣੀ ਦੇ ਵਿੱਚ ਗੇਰਨੇ ਆ, ਤਾਂ ਜੋ ਆਲੂ, ਠੀਕ ਹੈ ਜੀ, ਕਾਲੇ ਨਾ ਹੋ ਜਾਵੇ। ਤੇ ਲਓ ਜੀ, ਆਲੂ ਕੱਟ ਲਾਂਗੇ।
ਤੇ ਲਓ ਜੀ, ਆਲੂ ਵੀ ਜਿਹੜੇ ਆਪਾਂ ਨੇ ਕੱਟ ਲਏ ਆ ਜੀ ਇਸ ਤਰੀਕੇ ਨਾਲ। ਤੇ ਬਾਕੀ ਮੈਂ ਇਮਲੀ ਲਈ ਆ, ਠੀਕ ਹੈ ਜੀ। ਮੈਂ ਬਣਾ ਰਿਹਾ, ਠੀਕ ਹੈ ਜੀ, ਨਾਰਮਲ ਅੱਧੀ ਕੁ ਕੌਲੀ ਬੇਸਣ ਦੀ ਕੜੀ, ਤੇ ਤੁਸੀਂ ਜੇ ਜ਼ਿਆਦਾ ਬਣਾ ਰਹੇ ਹੋ ਤਾਂ ਕੁਆਂਟਿਟੀ ਇਮਲੀ ਦੀ ਤੇ ਬੇਸਣ ਦੀ ਵਧਾ ਲਿਓ, ਠੀਕ ਹੈ ਜੀ, ਹੋਰ ਸਮਾਨ ਦੀ ਵੀ ਵਧਾ ਲਿਓ। ਤੇ ਆ ਲਓ ਜੀ, ਇੰਨੀ ਕੁ ਮੈਂ ਇਮਲੀ ਲੈ ਲਈ, ਤਕਰੀਬਨ ਸੌ ਗ੍ਰਾਮ ਇਮਲੀ ਹੈ ਇਹ। ਤੇ ਇਹਨੂੰ ਆ ਜਿਹੜੀ ਨੂੰ ਹੁਣ ਮੈਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲਾਂਗਾ। ਤੇ ਆਹ ਲਓ ਜੀ, ਇਮਲੀ ਆ ਜਿਹੜੀ ਮੈਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲਈ ਆ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ ਮਲ ਮਲ ਕੇ। ਤੇ ਇਹਨੂੰ ਆਪਾਂ ਪੰਦਰਾਂ ਵੀਹ ਮਿੰਟ ਜਿਹੜੀ, ਠੀਕ ਆ, ਥੋੜ੍ਹੀ ਜਿਹੀ ਛੱਡ ਦੋਗੇ ਇੱਦਾਂ, ਜਾਂ ਪੰਦਰਾਂ ਵੀਹ ਮਿੰਟ ਤੁਸੀਂ ਪਹਿਲਾਂ ਘੋਲ ਲਿਓ, ਠੀਕ ਹੈ ਜੀ। ਮੈਂ ਪਹਿਲਾਂ ਘੋਲਣੀ ਜਿਹੜੀ ਇਹ ਭੁੱਲ ਗਿਆ, ਇਸ ਕਰਕੇ ਜਦੋਂ ਵੀ ਤੁਸੀਂ ਕੜੀ ਬਣਾਉਣੀ ਆ, ਤਕਰੀਬਨ ਅੱਧਾ ਪੌਣਾ ਘੰਟਾ ਤਾਂ ਤੁਸੀਂ ਇਹਨੂੰ ਜਿਹੜੀ ਪਹਿਲਾਂ ਘੋਲ ਕੇ ਰੱਖ ਲਿਓ, ਤਾਂ ਜੋ ਚੰਗੀ ਤਰ੍ਹਾਂ ਜਿਹੜੀ ਆਪਣੀ ਇਹ ਇਮਲੀ ਘੁਲ ਜਾਵੇ। ਤੇ ਲਓ ਜੀ, ਇਹਨੂੰ ਰੱਖ ਦਿੰਦੇ ਆ, ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਹੁਣ ਆਪਾਂ ਘੋਲਦੇ ਆ ਜੀ ਬੇਸਣ। ਆ ਲਓ ਜੀ, ਆਪਾਂ ਨੇ ਵੱਡੇ ਆ ਜਿਹੜੇ ਤਿੰਨ ਚਮਚ ਬੇਸਣ ਦੇ ਪਾ ਲੈਣੇ ਆ, ਠੀਕ ਹੈ ਜੀ। ਆ ਲਓ ਜੀ, ਇੰਨਾ ਕੁ ਆਪਾਂ ਨੇ ਬੇਸਣ ਪਾ ਲਿਆ, ਤੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਬਣਾ ਲਿਓ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਮਲੀ ਵਾਲਾ ਪਾਣੀ, ਜਿਹੜੀ ਕਿ ਇਮਲੀ ਆਪਾਂ ਨੇ ਭਿਓ ਕੇ ਰੱਖੀ ਤੀ ਆਪਾਂ ਨੇ ਕਿਸੇ ਛਾਣਨੀ 'ਚ ਨੂੰ, ਠੀਕ ਹੈ ਜੀ। ਇਹਦੇ ਵਿੱਚ ਆ ਜਿਹੜੀ ਉਹ ਛਾਣ ਲੈਣੀ ਆ। ਤੇ ਤੁਸੀਂ ਥੋੜ੍ਹਾ ਬਹੁਤਾ ਦਹੀਂ ਲੱਸੀ ਦੀ ਵਰਤੋਂ ਵੀ ਕਰ ਸਕਦੇ ਹੋ ਜੇ ਤੁਸੀਂ ਕਰਨੀ ਆ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਮਰਜ਼ੀ ਆ। ਪਰ ਮੈਂ ਬਣਾ ਰਿਹਾ ਜੀ ਅੱਜ ਕੱਲੀ ਇਮਲੀ ਦੀ। ਜੇ ਤੁਸੀਂ ਮਾੜਾ ਮੋਟਾ ਦਹੀਂ ਦੁਹੀਂ ਪਾਉਣਾ ਹੋਇਆ, ਲੱਸੀ ਪਾਉਣੀ ਹੋਈ, ਤਾਂ ਤੁਸੀਂ ਥੋੜ੍ਹੀ ਬਹੁਤੀ ਉਹ ਵੀ ਵਰਤ ਸਕਦੇ ਹੋ। ਤੇ ਲਓ ਜੀ, ਆਹ ਇਮਲੀ ਆਪਾਂ ਨੇ ਵਾ ਛਾਣ ਲਈ ਸਾਰੀ ਉਹ। ਤੇ ਲਓ ਜੀ, ਬੇਸਣ ਤੇ ਇਮਲੀ ਨੂੰ ਕਰਦੇ ਆ ਮਿਕਸ ਚੰਗੀ ਤਰ੍ਹਾਂ ਹੁਣ, ਠੀਕ ਹੈ ਜੀ। ਸਾਰੇ ਨੂੰ ਐਨ ਹਿਲਾ ਕੇ ਜਿਹੜੀਆਂ ਇਹਦੇ 'ਚ ਗੱਠਾਂ ਗੁੱਠਾਂ ਜਿਹੀਆਂ, ਠੀਕ ਹੈ ਜੀ, ਸਾਰੀਆਂ ਸੈੱਟ ਕਰ ਦੂੰਗੇ। ਇਹਨੂੰ ਚੰਗੀ ਤਰ੍ਹਾਂ ਘੋਲ ਦੂੰਗੇ। ਇਸ ਤਰੀਕੇ ਨਾਲ ਅਗਰ ਤੁਸੀਂ ਕੜੀ ਬਣਾਉਂਗੇ, ਠੀਕ ਹੈ ਜੀ, ਤਾਂ ਬਹੁਤ ਹੀ ਚਟਾਕੇਦਾਰ ਕੜੀ ਬਣਦੀ ਹੈ, ਪੂਰੀ ਚਟਪਟੀ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਆਪਾਂ। ਤੇ ਲਓ ਜੀ, ਅੱਧਾ ਕੁ ਛੋਟਾ ਚਮਚ ਪਾ ਦਾਂਗੇ ਆਪਾਂ ਇਹ 'ਚ ਹਲਦੀ ਦਾ। ਲਓ ਜੀ, ਹਲਦੀ ਨਾਲ ਕਿਆ ਹੁੰਦਾ, ਇੱਕ ਤਾਂ ਕਲਰ ਆ ਜਾਂਦਾ ਬੇਸਣ 'ਚ ਜੇ ਬੇਸਣ ਕਾਲਾ ਹੋਵੇ। ਤੇ ਲਓ ਜੀ, ਹੁਣ ਇਹਨੂੰ ਛੱਡ ਦਿੰਦੇ ਆਪਾਂ ਪੰਜ ਸੱਤ ਮਿੰਟ ਵਾਸਤੇ, ਤਾਂ ਜੋ ਬੇਸਣ ਜਿਹੜਾ ਫੁੱਲ ਜਾਊਗਾ। ਜਦ ਤੱਕ ਮਾਰਦੇ ਹਾਂ ਜੀ ਆਪਾਂ ਤੜਕਾ। ਤੜਕਾ ਮਾਰਨ ਵਾਸਤੇ ਆਪਾਂ ਆਪਣਾ ਨਾਰਮਲ ਜਿਹੜਾ ਘਰੇਲੂ ਸਮਾਨ ਹੁੰਦਾ, ਠੀਕ ਹੈ ਜੀ, ਉਹ ਵਰਤੂਗੇ, ਹਲਦੀ, ਲੂਣ, ਮਿਰਚ, ਤੇ ਆਪਾਂ ਹਿੰਗ ਵਰਤੂਗੇ ਜੀ, ਠੀਕ ਹੈ। ਆਮ ਨਾਰਮਲ ਕਰਿਆਨੇ ਦੁਕਾਨ ਤੋਂ ਇਹ ਮਿਲ ਜਾਂਦੀ ਆ। ਸੋ ਬ੍ਰਾਂਡ ਕਈ ਵਾਰ, ਠੀਕ ਹੈ ਜੀ, ਐਮ ਡੀ ਐਚ ਦੀ ਵੀ ਲੈ ਸਕਦੇ ਹੋ, ਕੈਚ ਦੀ ਵੀ ਆਉਂਦੀ ਆ, ਤੇ ਕੋਈ ਆਪਾਂ ਦੇਸੀ ਕੰਪਨੀ ਵੀ ਲੈ ਸਕਦੇ ਹਾਂ। ਉਸ ਤੋਂ ਬਾਅਦ ਆਪਣੇ ਕੋਲ ਥੋੜ੍ਹੇ ਜਿਹੇ ਖੜੇ ਮਸਾਲੇ ਆ ਜੀ, ਆ ਲਓ, ਇਹ ਹੈਗੀ ਆ ਜੀ ਬੜੀ ਇਲਾਇਚੀ, ਦੋ ਲੌਂਗ ਹੈ, ਦੋ ਤੇਜ ਪੱਤੇ ਆਪਣੇ ਕੋਲ, ਸੁੱਕੀਆਂ ਲਾਲ ਮਿਰਚਾਂ, ਠੀਕ ਹੈ ਜੀ, ਦੋ, ਤੇ ਦਾਲਚੀਨੀ ਦਾ ਟੋਟਾ, ਕਾਲੀਆਂ ਮਿਰਚਾਂ ਤਿੰਨ ਆਪਣੇ ਕੋਲ, ਛੋਟੀਆਂ ਇਲਾਇਚੀਆਂ। ਉਸ ਤੋਂ ਬਾਅਦ ਆਪਣੇ ਕੋਲ ਹੈਗੀ ਆ ਜੀ ਮੇਥੀ ਦਾਣਾ, ਯਾਨੀ ਕਿ ਮੇਥੇ। ਤੇ ਲਓ ਜੀ, ਹੁਣ ਮਾਰਦੇ ਆਪਾਂ ਤੜਕਾ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰਸੋਂ ਦਾ ਤੇਲ, ਠੀਕ ਹੈ ਜੀ, ਯਾਨੀ ਕਿ ਮਸਟਰਡ ਆਇਲ। ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਐਨ ਗਰਮ ਕਰਨਾ, ਜਦੋਂ ਤੱਕ ਇਹਦੇ ਵਿੱਚੋਂ ਧੂੰਆਂ ਨਹੀਂ ਨਿਕਲ ਜਾਂਦਾ। ਤੇ ਲਓ ਜੀ, ਤੇਲ ਆਪਣਾ ਜਿਹੜਾ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਪਾਉਂਗੇ ਆਪਾਂ ਇਹਦੇ ਵਿੱਚ ਸਾਬਤਾ ਧਨੀਆ, ਠੀਕ ਹੈ ਜੀ। ਕੜੀ ਦੇ ਵਿੱਚ ਬਹੁਤ ਜ਼ਿਆਦਾ ਰੋਲ ਹੈ ਜੀ ਇਹ ਇਹ ਮਸਾਲੇ ਦਾ ਵੀ, ਧਨੀਏ ਦਾ। ਇਹ ਨਾਲ ਵੀ ਕੜੀ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ। ਸਭ ਤੋਂ ਪਹਿਲਾਂ ਆਪਾਂ ਨੇ ਇਹ ਪਾਉਣਾ, ਠੀਕ ਹੈ ਜੀ, ਸਭ ਤੋਂ ਪਹਿਲਾਂ, ਕਿਉਂਕਿ ਜੇ ਆਪਾਂ ਇਹਨੂੰ ਬਾਅਦ 'ਚ ਪਾਉਂਗੇ, ਇਹਨੂੰ ਥੋੜ੍ਹਾ ਜਿਹਾ ਭੁੰਨਣ ਨੂੰ ਟਾਈਮ ਲੱਗ ਜਾਂਦਾ ਏ। ਸਭ ਤੋਂ ਪਹਿਲਾਂ ਕਦੇ ਵੀ ਪਾਉਣਾ ਇਹਦੇ ਵਿੱਚ ਸਾਬਤਾ ਧਨੀਆ। ਉਸ ਤੋਂ ਬਾਅਦ ਗੇਰਾਂਗੇ ਲਾਲ ਮਿਰਚਾਂ ਦੋ, ਠੀਕ ਹੈ ਜੀ, ਤੇ ਨਾਲ ਲੱਗਦੀ ਉਹ ਗੇਰ ਦਾਂਗੇ ਦੂਜੇ ਮਸਾਲੇ। ਆਹ ਦੇਖ ਲਓ, ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਆਪਣੇ ਮਸਾਲੇ ਭੁੰਨੇ ਗਏ, ਉਸ ਤੋਂ ਬਾਅਦ ਐਂਡ 'ਚ ਪਾਉਣੇ ਆ ਜੀ ਆਪਾਂ ਨੇ ਮੇਥੇ ਤੇ ਹਲਕਾ ਜਿਹਾ ਜੀਰਾ, ਠੀਕ ਆ ਜੀ। ਜੀਰਾ ਤੇ ਮੇਥੇ ਐਂਡ 'ਚ ਪਾਉਣੇ ਆ, ਕਿਉਂਕਿ ਜੇ ਪਹਿਲਾਂ ਪਾਉਂਗੇ ਫਿਰ ਇਹ ਫੁੱਕ ਜੂਗੇ। ਤੇ ਇਹਨਾਂ ਦੇ ਨਾਲੇ ਥੋੜ੍ਹੀ ਜਿਹੀ ਪਾ ਦੇਣੀ ਆ ਜੀ ਹਿੰਗ ਆਪਾਂ ਨੇ। ਤੇ ਜਦੋਂ ਆਪਾਂ ਨੇ ਹਿੰਗ ਪਾਤੀ, ਉਸ ਤੋਂ ਬਾਅਦ ਪਾਵਾਂਗੇ ਇਹ 'ਚ ਆਪਾਂ, ਠੀਕ ਹੈ ਜੀ, ਅਦਰਕ ਲਸਣ ਦਾ ਪੇਸਟ ਇੱਕ ਚਮਚ। ਆ ਲਓ ਜੀ, ਅਦਰਕ ਲਸਣ ਦਾ ਪੇਸਟ ਪਾਉਣਾ ਤੇ ਇਹਨੂੰ ਆਪਾਂ ਨੇ ਹਲਕਾ ਜਿਹਾ ਭੁੰਨਣਾ, ਤੇ ਨਾਲੇ ਇਹਦੇ ਵਿੱਚ ਪਾ ਦਾਂਗੇ ਹਰੀਆਂ ਮਿਰਚਾਂ। ਤੇ ਲਓ ਜੀ, ਤੁਹਾਨੂੰ ਪੂਰਾ ਹਲਵਾਈ ਸਟਾਈਲ ਜਿਹੜਾ ਤੜਕਾ ਮੈਂ ਮਾਰ ਕੇ ਦਿਖਾ ਰਿਹਾ, ਇਸ ਤਰੀਕੇ ਨਾਲ ਅਸੀਂ ਤੜਕਾ ਮਾਰਦੇ ਹਾਂ ਜੀ ਲੰਗਰਾਂ ਵਾਲੀ ਕੜੀ ਦਾ। ਤੇ ਲਓ ਜੀ, ਇਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਆਪਾਂ ਪਿਆਜ਼। ਪਿਆਜ਼ ਆ ਜਿਹੜੇ ਆਪਾਂ ਨੇ ਜ਼ਿਆਦਾ ਨਹੀਂ ਭੁੰਨਣੇ, ਠੀਕ ਹੈ ਜੀ। ਜਿਹੜੀ ਪਿਆਜ਼ਾਂ ਵਾਲੀ ਕੜੀ ਹੁੰਦੀ ਹੈ ਜੀ, ਉਹਦੇ ਵਿੱਚ ਜਿਹੜੇ ਪਿਆਜ਼ ਆ ਅੱਧ ਕੱਚੇ ਜਿਹੇ ਰੱਖਣੇ ਪੈਂਦੇ ਆ। ਤੇ ਲਓ ਜੀ, ਇਹਨਾਂ ਨੂੰ ਸਿਰਫ ਆਪਾਂ ਇੱਕ ਤੋਂ ਦੋ ਮਿੰਟ ਭੁੰਨਾਂਗੇ ਪੂਰੇ ਸੇਕ ਪਰ। ਉਸ ਤੋਂ ਬਾਅਦ ਪਾ ਦਾਂਗੇ ਜੀ ਇਹਦੇ ਵਿੱਚ ਛੋਟਾ ਚਮਚ, ਠੀਕ ਹੈ ਜੀ, ਕੈਚ ਦੀ ਆਪਣੇ ਕੋਲ ਹਲਦੀ ਹੈ। ਆ ਲਓ, ਅੱਧਾ ਛੋਟਾ ਚਮਚ ਆਪਾਂ ਨੇ ਦੇਗੀ ਮਿਰਚ ਦਾ ਪਾਉਣਾ, ਇੱਕ ਚਮਚ ਹਲਦੀ ਦਾ। ਤੇ ਲਓ ਜੀ, ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਉਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਕੱਟੇ ਹੋਏ ਮੋਟੇ-ਮੋਟੇ ਲਾਲ ਟਮਾਟਰ। ਤੇ ਲਓ ਜੀ, ਇਹਨੂੰ ਹੁਣ ਆਪਾਂ ਚਾਰ ਤੋਂ ਪੰਜ ਮਿੰਟ ਜਿਹੜਾ ਮਸਾਲੇ ਨੂੰ ਭੁੰਨੂਗੇ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਕਿਚਨ ਕਿੰਗ, ਠੀਕ ਹੈ ਜੀ, ਅੱਧਾ ਛੋਟਾ ਚਮਚ। ਤੁਸੀਂ ਇੱਕ ਚਮਚ ਵੀ ਪਾ ਸਕਦੇ ਹੋ ਅਗਰ ਜ਼ਿਆਦਾ ਮਸਾਲੇ ਖਾਂਦੇ ਹੋ, ਪਰ ਮੈਂ ਘੱਟ ਪਾ ਰਿਹਾ ਜੀ। ਤੇ ਇੱਕ ਚਮਚ ਪਾ ਰਿਹਾ ਜੀ ਧਨੀਆ ਪਾਊਡਰ ਦਾ। ਸਿਰਫ ਦੋ ਮਸਾਲੇ ਜਿਹੜੇ ਆਪਾਂ ਨੇ ਇਹਦੇ ਵਿੱਚ ਪਾਣੇ ਆ।
ਤੇ ਨਮਕ ਟੇਸਟ ਅਕੋਰਡਿੰਗ, ਠੀਕ ਹੈ ਜੀ। ਮੈਂ ਪਾ ਰਿਹਾ ਜੀ ਤਿੰਨ ਛੋਟੇ ਚਮਚ, ਕਿਉਂਕਿ ਬੇਸਣ ਹੈ ਜਿਹੜਾ ਉਹ ਨਮਕ ਜ਼ਿਆਦਾ ਚੱਕਦਾ ਏ। ਤੇ ਲਓ ਜੀ, ਇਹਨੂੰ ਹੁਣ ਭੁੰਨਾਂਗੇ ਆਪਾਂ ਇੱਕ ਅੱਧਾ ਮਿੰਟ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਪਾਣੀ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਆਪਾਂ ਦੋ ਕੌਲੀਆਂ ਇਹਦੇ ਵਿੱਚ ਪਾਵਾਂਗੇ ਪਾਣੀ ਦੀਆਂ। ਤੇ ਲਓ ਜੀ, ਨਾਲੇ ਪਾ ਦਾਂਗੇ ਆਪਾਂ ਆਲੂ, ਠੀਕ ਹੈ ਜੀ, ਜਿਹੜੇ ਕੱਟੇ ਤੇ ਆਪਾਂ ਨੇ। ਤੇ ਲਓ ਜੀ, ਉਬਾਲੀ ਆਉਣ ਤੱਕ ਇਹਦਾ ਕਰਦੇ ਹਾਂ ਹੁਣ ਆਪਾਂ ਵੇਟ। ਜਦੋਂ ਇਸ ਪਾਣੀ ਨੂੰ ਉਬਾਲੀ ਆ ਗਈ ਮਸਾਲੇ ਨੂੰ, ਉਸ ਤੋਂ ਬਾਅਦ ਆਪਾਂ ਬੇਸਣ ਐਡ ਕਰਾਂਗੇ ਇਹਦੇ ਵਿੱਚ। ਤੇ ਲਓ ਜੀ, ਮਸਾਲੇ ਨੂੰ ਆਪਣੇ ਨੂੰ ਉਬਾਲੀ ਆ ਚੁੱਕੀ ਹੈ ਜੀ। ਤੇ ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਬੇਸਣ, ਜਿਹੜਾ ਆਪਾਂ ਨੇ ਘੋਲ ਕੇ ਰੱਖਿਆ। ਤਾਂ ਲਓ ਜੀ, ਠੀਕ ਹੈ ਜੀ, ਬੇਸਣ ਵੀ ਆਪਣਾ ਫੁੱਲ ਚੁੱਕਿਆ ਏ। ਤੇ ਜਦੋਂ ਵੀ ਆਪਾਂ ਨਾ ਮਸਾਲੇ ਦੇ ਵਿੱਚ, ਪਾਣੀ ਦੇ ਵਿੱਚ ਬੇਸਣ ਐਡ ਕਰਦੇ ਹਾਂ, ਤੇ ਤੁਸੀਂ ਜਿਹੜਾ, ਠੀਕ ਹੈ ਜੀ, ਖੁਰਚਣਾ ਜ਼ਰੂਰ ਚਲਾਉਂਦੇ ਰਹਿਣਾ, ਕਿਉਂਕਿ ਕਈ ਵਾਰ ਕਿਆ ਹੁੰਦਾ ਨਾ, ਆਪਾਂ ਪਾਣੀ ਘੱਟ ਪਾ ਲੈਂਦੇ ਹਾਂ ਤੇ ਖੁਰਚਣਾ ਚਲਾਉਣਾ ਕਰ ਦਿੰਦੇ ਹਾਂ ਬੰਦ, ਕੜੀ ਆ ਜਿਹੜੀ ਉਹ ਥੱਲਾ ਫੜ ਲੈਂਦੀ ਆ। ਜੇ ਮੰਨ ਲਓ ਸਟਾਰਟਿੰਗ ਦੇ ਵਿੱਚ ਕੜੀ ਇੱਕ ਵਾਰ ਥੱਲੇ ਲੱਗ ਗਈ, ਥੱਲਾ ਫੜ ਲਿਆ, ਤਾਂ ਸਾਰੀ ਕੜੀ ਦਾ, ਠੀਕ ਆ ਜੀ, ਸਵਾਦ ਜਿਹੜਾ ਉਹ ਖਰਾਬ ਹੋ ਜਾਂਦਾ, ਫਲੇਵਰ ਖਰਾਬ, ਵਧੀਆ ਨਹੀਂ ਆਉਂਦਾ। ਇਸ ਕਰਕੇ ਜਦੋਂ ਵੀ ਬੇਸਣ ਐਡ ਕਰਨਾ, ਖੁਰਚਣਾ, ਠੀਕ ਹੈ ਜੀ, ਜ਼ਰੂਰ ਮਾਰਨਾ ਇਹਦੇ ਵਿੱਚ, ਕੜਾਹੀ ਦੇ ਵਿੱਚ। ਤੇ ਲਓ ਜੀ, ਹੁਣ ਜਦੋਂ ਤੱਕ ਇਹਨੂੰ ਉਬਾਲੀ ਨਹੀਂ ਆਉਂਦੀ, ਇਹਨੂੰ ਹਿਲਾਈ ਜਾਵਾਂਗੇ। ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਕੜੀ ਨੂੰ ਜਿਹੜੀ ਉਬਾਲੀ ਆਉਣੀ ਸਟਾਰਟ ਹੋ ਗਈ ਹੈ ਜੀ। ਤੇ ਜਦੋਂ ਉਬਾਲੀ ਆ ਜਾਂਦੀ ਹੈ ਇਹਨੂੰ, ਉਸ ਤੋਂ ਬਾਅਦ ਤੁਸੀਂ ਵਿੱਚ ਵਿੱਚ ਮਾ ਰੁਕ ਕੇ ਜਿਹੜਾ ਇਹਨੂੰ ਹਿਲਾ ਸਕਦੇ ਹੋ, ਜਿਵੇਂ ਇੱਕ ਇੱਕ ਦੋ ਦੋ ਮਿੰਟ ਦਾ ਗੈਪ ਦੇ ਕੇ। ਫਿਰ ਚਾਹੇ ਤੁਸੀਂ ਖੁਰਚਣਾ ਘੱਟ ਮਾਰਿਓ, ਪਰ ਜਦੋਂ ਤੱਕ ਉਬਾਲੀ ਨਹੀਂ ਆਉਂਦੀ ਉਦੋਂ ਤੱਕ ਤੁਸੀਂ ਕੰਟੀਨਿਊ ਜਿਹੜਾ ਇਹਦੇ ਵਿੱਚ ਖੁਰਚਣਾ ਉਹ ਮਾਰਨਾ। ਤੇ ਲਓ ਜੀ, ਇਹਨੂੰ ਵਿੱਚ ਵਿੱਚ ਆਪਾਂ ਹੁਣ ਹਿਲਾਈ ਜਾਊਂਗੇ, ਠੀਕ ਹੈ ਜੀ। ਤਕਰੀਬਨ ਇਹ ਕੜੀ ਨੂੰ ਆ ਜਿਹੜਾ ਆਪਾਂ ਪਕਾਉਂਗੇ ਤਕਰੀਬਨ ਪੱਚੀ ਤੋਂ ਤੀਹ ਮਿੰਟ, ਠੀਕ ਹੈ ਜੀ, ਯਾਨੀ ਅੱਧਾ ਘੰਟਾ, ਕਿਉਂਕਿ ਅੱਧੇ ਘੰਟੇ ਦੇ ਵਿੱਚ ਜਿਹੜੀ ਕੜੀ ਆਪਣੀ ਐਨ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜੂਗੀ। ਤੇ ਲਓ ਜੀ, ਵਿੱਚ ਵਿੱਚ ਮੈਂ ਹਿਲਾਉਂਦੇ ਵੀ ਰਹਿਣਾ ਤੇ ਮਿਲਦੇ ਆ ਜੀ ਫਿਰ ਉਸ ਤੋਂ ਬਾਅਦ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ, FooD of ਪੰਜਾਬ। ਤੇ ਜਿਹੜੇ ਜੇ ਭੈਣ ਭਰਾ ਨਾਲ ਜੁੜੇ ਹੋਏ ਆ, ਸਪੋਰਟ ਕਰਦੇ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ, ਠੀਕ ਹੈ ਜੀ, ਸਾਨੂੰ ਹੌਸਲਾ ਮਿਲ ਜਾਂਦਾ ਏ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ ਹੁਣ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਕੜੀ ਬਣ ਕੇ ਰੈਡੀ ਹੈ ਜੀ। ਕੜੀ ਦਾ ਕਲਰ ਚੈੱਕ ਕਰੋ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਦੀ ਅਸੀਂ ਆਲੂ ਪਿਆਜ਼ ਵਾਲੀ ਕੜੀ, ਆਹ ਦੇਖੋ ਜੀ। ਤੇ ਗੈਸ ਕਰਦੇ ਹਾਂ ਜੀ ਬੰਦ ਹੁਣ ਆਪਾਂ। ਤੇ ਹੁਣ ਆਪਾਂ ਇਹਦੇ ਉੱਪਰ ਤੋਂ ਮਾਰਾਂਗੇ ਇੱਕ ਤੜਕਾ, ਠੀਕ ਹੈ ਜੀ। ਤੁਹਾਨੂੰ ਤੜਕਾ ਮਾਰ ਕੇ ਦਿਖਾਉਂਦੇ ਹਾਂ ਅੱਜ ਹਲਵਾਈ ਸਟਾਈਲ ਵੀ ਅਸੀਂ ਕੜੀ ਦੇ ਉੱਪਰ ਦੇਗੀ ਮਿਰਚ ਦਾ ਤੜਕਾ ਕਿੱਦਾਂ ਮਾਰਦੇ ਹਾਂ।
ਤੇ ਲਓ ਜੀ, ਇੱਕ ਕੜਛੀ ਦੇ ਵਿੱਚ ਮੈਂ ਪਾ ਲਿਆ ਜੀ ਥੋੜਾ ਜਿਹਾ ਰਿਫਾਈਂਡ ਆਇਲ, ਠੀਕ ਹੈ ਜੀ। ਤੁਸੀਂ ਸਰੋਂ ਦਾ ਤੇਲ ਵੀ ਵਰਤ ਸਕਦੇ ਹੋ, ਦੇਸੀ ਘੀ ਵੀ ਵਰਤ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ ਆਪਾਂ। ਤੇ ਲਓ ਜੀ, ਤੇਲ ਆ ਜਿਹੜਾ ਆਪਾਂ ਨੇ ਗਰਮ ਕਰ ਲਿਆ, ਠੀਕ ਹੈ ਜੀ। ਇਹਦੇ 'ਚ ਪਾਵਾਂਗੇ ਹਲਕੀ ਜੀ ਦੇਗੀ ਮਿਰਚ, ਅੱਧਾ ਕੁ ਚਮਚਾ, ਤੇ ਥੋੜੇ ਜਿਹੇ ਅਦਰਕ ਦੇ ਲੱਛੇ, ਠੀਕ ਹੈ ਜੀ, ਬਰੀਕ ਬਰੀਕ ਕੱਟੇ ਹੋਏ। ਤੇ ਲਓ ਜੀ, ਇਹਨੂੰ ਪਾ ਦਾਂਗੇ ਕੜੀ ਦੇ ਉੱਪਰ, ਠੀਕ ਹੈ ਜੀ। ਤੇ ਲਓ ਜੀ, ਤੜਕਾ ਤਿਆਰ ਹੈ ਜੀ ਕੜੀ ਦਾ। ਆ ਲਓ ਜੀ, ਤੇ ਨਾਲੇ ਪਾ ਦਾਂਗੇ ਜੀ ਹਰਾ ਧਨੀਆ ਆਪਾਂ ਇਹਦੇ ਉੱਪਰ। ਤੇ ਲਓ ਜੀ, ਲੰਗਰਾਂ ਵਾਲੀ ਕੜੀ ਬਣ ਕੇ ਤਿਆਰ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਆਪਾਂ ਲੰਗਰਾਂ ਵਾਲੀ ਆਲੂ ਤੇ ਪਿਆਜ਼ ਵਾਲੀ ਕੜੀ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਕੜੀ ਦਾ ਕਲਰ ਚੈੱਕ ਕਰੋ ਜੀ ਇੱਕ ਵਾਰੀ, ਕਿੰਨਾ ਪਿਆਰਾ ਆਇਆ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ ਫਿਰ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਾਣ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ, ਕਮੈਂਟ ਜਰੂਰ ਕਰਿਓ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।